ਟਿਵਾਣਾ ਸਾਹਿਬ, ਜਿਹੜਾ ਅੱਜ ਪੰਜਾਬ ਦਾ ਪੁੱਤ ਰਾਜਵੀਰ ਜਵੰਦਾ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਸੀ, ਉਹ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ।
ਹਾਂਜੀ, ਬਿਲਕੁਲ ਜੀ।
ਬੜੀ ਅਫਸੋਸਜਨਕ ਗੱਲ ਹੈ। ਇਹਦਾ ਕਸੂਰਵਾਰ ਕੌਣ ਹੈ?
ਹੂੰ
ਜਿਹੜੀ ਗਤੀ, ਸਪੀਡ, ਜਾਂ ਜਿਹੜੇ ਲਾ ਕੇ ਚੱਲੋ ਵੀ ਜਾਨਵਰ ਆਪਾਂ ਗਊ ਕਹਿ ਲੈਂਦੇ ਆ ਵੀ ਜਿਹੜੇ ਸੜਕਾਂ ਦੇ ਉੱਤੇ ਫਿਰਦੀਆਂ, ਉਹਨਾਂ ਦਾ ਕਸੂਰਵਾਰ ਹੈ ਸਰਕਾਰਾਂ, ਮੌਜੂਦਾ ਵੀ, ਪੁਰਾਣੀਆਂ ਵੀ।
ਬਿਲਕੁਲ। ਹੂੰ ਹੂੰ ਉਹ ਕਿਵੇਂ ਜੀ?
ਨਾਲ ਗੱਲ ਮੈਂ ਜੋੜਦਾ, ਨਾਲ ਜਿਹੜੀ ਸੰਸਥਾਵਾਂ ਗਊਆਂ ਦੇ ਨਾਂ ਤੇ ਪੈਸਾ ਇਕੱਠਾ ਕਰਦੀਆਂ, ਉਹ ਉਹਨਾਂ ਜ਼ਿੰਮੇਵਾਰ ਹੈ।
ਹੂੰ ਹੂੰ
ਹਰ ਦੁਕਾਨ ਦੇ ਉੱਤੇ ਬਾਕਸ ਲੱਗਿਆ ਗਊ ਦੇ ਨਾਂ ਦਾ, ਹਰ ਚੀਜ਼ ਦੇ ਵਿੱਚ ਆਪਾਂ cow cess ਦਿੰਦੇ ਆ।
ਹੂੰ
ਦਿੰਦੇ ਕਿ ਨਹੀਂ ਦਿੰਦੇ ਜੀ?
ਨਹੀਂ, cow cess ਤਾਂ ਦੇਖੋ ਬਿਲਕੁਲ ਆਪਾਂ ਦਿੰਦੇ ਆ ਜੀ।
ਹੂੰ
ਤੁਸੀਂ ਕੋਈ ਫੋਰ ਵੀਲਰ ਵਹੀਕਲ ਲੈ ਲਓ, ਉਹਦੇ ਵੀ ਤੁਹਾਨੂੰ ਹਜ਼ਾਰ ਰੁਪਏ cow cess ਦੇਣਾ ਪਏਗਾ।
ਹੂੰ
ਟੂ ਵੀਲਰ ਲੈ ਲਓ ਤਾਂ ਉਹਦੇ ਤੇ ਪੰਜ ਸੌ ਰੁਪਏ ਦੇਣਾ ਪਏਗਾ।
ਹੂੰ
ਈਵਨ ਕਿ ਜੇ ਤੁਸੀਂ ਬਾਹਰ ਤੋਂ ਇੰਪੋਰਟ ਕੀਤੀ ਵੀ ਸ਼ਰਾਬ ਵੀ ਲੈਂਦੇ ਹੋ ਤਾਂ ਵੀ ਗਊ ਟੈਕਸ ਤੁਹਾਨੂੰ ਦੇਣਾ ਪਏਗਾ ਜੀ।
ਹੂੰ ਖਾਣ ਪੀਣ ਤੇ ਵੀ cow cess ਹੈ, ਬਿਜਲੀ ਬਿਜਲੀ ਦੇ ਬਿੱਲ ਤੇ ਹੈ।
ਬਿਲਕੁਲ ਬਾਈ ਜੀ,
ਕਿਹੜੀ ਇਹੋ ਜਿਹੀ ਚੀਜ਼ ਹੈ ਜਿਹਦੇ ਚ cow cess ਹੈ ਨਹੀਂ?
ਇਹ ਤਾਂ ਬਾਈ ਜੀ ਮੈਂ ਅੱਜ ਹੀ ਪੜ੍ਹ ਰਿਹਾ ਜੀ, ਅਗਰ ਤੁਸੀਂ ਏਸੀ ਹਾਲ ਵੀ ਬੁੱਕ ਕਰਦੇ ਹੋ ਕਿਸੇ ਫੰਕਸ਼ਨ ਲਈ, ਉਹਦੇ ਤੇ ਵੀ ਤੁਹਾਨੂੰ ਜਿਹੜਾ cow cess ਆ ਉਹ ਦੇਣਾ ਪੈਂਦਾ ਬਾਈ ਜੀ।
ਹੂੰ ਨਹੀਂ, ਫਿਰ ਮੈਨੂੰ ਇੱਕ ਇੱਕ ਮੇਰੇ ਸਵਾਲ ਦਾ ਇਹ ਜਵਾਬ ਦੇਣ, ਜਿਹੜਾ ਇਹ cow cess ਹੈ ਇਹਦਾ ਡਾਟਾ ਹੈ ਕੋਈ? ਕਿੰਨਾ ਕਰੋੜ ਹੁੰਦਾ ਤੁਹਾਨੂੰ, ਤੁਹਾਡੀ ਨੌਲੇਜ ਹੈ ਕੁਝ?
ਦੇਖੋ ਜੀ, ਮੈਂ ਜੋ ਵੈਸੇ ਤਾਂ ਪੂਰੇ ਪੰਜਾਬ ਦਾ ਤਾਂ ਕੋਈ ਡਾਟਾ ਮੇਰੇ ਕੋਲ ਉਪਲਬਧ ਨਹੀਂ ਹੈਗਾ ਜੀ ਇਸ ਟਾਈਮ। ਮੈਂ ਕੋਸ਼ਿਸ਼ ਕਰਾਂਗਾ ਵੀ ਬਹੁਤ ਜਲਦ ਇਹ ਡਾਟਾ ਵੀ ਮੈਂ ਕਲੈਕਟ ਕਰਾਂ।
ਹੂੰ ਹੂੰ
ਮੇਰੇ ਕੋਲ ਪਿਛਲੇ ਸਾਲ ਲੁਧਿਆਣੇ ਜ਼ਿਲ੍ਹੇ ਦਾ ਡਾਟਾ ਜਿਹੜਾ ਹੈਗਾ ਉਹ ਕਿਸੇ ਨੇ ਸ਼ੇਅਰ ਕੀਤਾ ਸੀ, ਉਹ ਵੀਹ ਕਰੋੜ ਰੁਪਈਆ ਹੈਗਾ ਇਕੱਲੇ ਲੁਧਿਆਣੇ ਲੁਧਿਆਣੇ ਦਾ ਜੀ।
ਹੂੰ ਕੱਲੇ ਲੁਧਿਆਣੇ ਦਾ ਆਪਾਂ ਅੰਦਾਜ਼ਾ ਮੰਨ ਲਈਏ ਵੀ ਆਪਾਂ ਇੰਨਾ ਕੁ ਮੰਨ ਲਈਏ ਸਾਰੇ ਪੰਜਾਬ ਦੇ ਵਿੱਚੋਂ ਡੇਢ ਸੌ ਦੋ ਸੌ ਕਰੋੜ ਇਕੱਠਾ ਹੋ ਜਾਂਦਾ ਹੋਣਾ ਹੈ।
ਹਾਂਜੀ ਬਾਈ ਜੀ, ਪਲੱਸ ਹੋਏਗਾ ਜੀ। ਕਿਉਂ?
ਆਪਾਂ ਸੌ ਕਰੋੜ ਦੀ ਐਵਰੇਜ ਲਾ ਲਈ ਵੈਸੇ ਗੱਲਾਂ 'ਚ।
ਚਲੋ ਔਨ ਐਵਰੇਜ ਮੰਨ ਲਓ ਜੀ।
ਜਿਹੜਾ ਉਹ ਸੌ ਕਰੋੜ ਰੁਪਇਆ ਇਕੱਠਾ ਹੁੰਦਾ ਹੈ, ਉਹ ਕਿੱਥੇ ਜਾਂਦਾ ਹੈ?
ਹਾਂਜੀ
ਤੁਸੀਂ ਕਿਤੇ ਲੱਗਿਆ ਦੇਖਿਆ? ਜਿਹੜੇ ਗਊਸ਼ਾਲਾ ਚਲਾਉਂਦੇ ਆ, ਉਹ ਜ਼ਿਆਦਾਤਰ ਲੋਕਾਂ ਦੇ ਸਹਿਯੋਗ ਨਾਲ ਚੱਲ ਰਹੀਆਂ, ਉਹ ਲੋਕਾਂ ਤੋਂ ਪਰਚੀਆਂ ਕੱਟਦੇ ਆ, ਫੰਡ ਇਕੱਠਾ ਕਰਦੀਆਂ।
ਹਾਂਜੀ, ਬਿਲਕੁਲ ਚੱਲਦੀਆਂ ਨੇ ਜੀ। ਹਾਂਜੀ।
ਠੀਕ। ਦੂਜੀ ਗੱਲ, ਉਹ ਗਊਸ਼ਾਲਾ ਵਾਲੇ ਵੀ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਜ਼ਿਆਦਾਤਰ ਗਊਸ਼ਾਲਾ ਵਾਲੇ ਜਾਨਵਰ ਉਹ ਰੱਖਦੇ ਆ ਗਊ ਜਿਹੜੀ ਦੁੱਧ ਦਿੰਦੀ ਹੈ, ਜਿਹੜੀ ਦੁੱਧ ਨਹੀਂ ਦਿੰਦੀ ਉਹ ਸੜਕ ਤੇ ਛੱਡ ਦਿੰਦੇ ਆ।
ਹੂੰ ਬਿਲਕੁਲ ਜੀ। ਹੂੰ
ਕਾਰਪੋਰੇਸ਼ਨ ਵਾਲੇ ਕੀ ਕਰਦੇ ਆ? ਇੱਕ ਜਗ੍ਹਾ ਤੋਂ ਇਕੱਠੀ ਕੱਢੀਆਂ, ਟਰੱਕ ਭਰਿਆ, ਦੂਜੀ ਜਗ੍ਹਾ, ਦੂਜੀ ਜਗ੍ਹਾ ਵਾਲੇ ਪਹਿਲੀ ਜਗ੍ਹਾ।
ਹਾਂਜੀ।
ਗੱਲ ਇਹ ਹੈ ਵੀ ਉਹ ਪੈਸਾ ਜਾਂਦਾ ਕਿੱਥੇ ਹੈ, ਪਹਿਲਾ ਮੁੱਦਾ।
ਹੂੰ
ਦੂਜਾ, ਜੇ ਉਹ ਗਊਆਂ ਸੜਕ ਤੇ ਨਾ ਹੋਣ, ਰੋਜ਼ ਰਾਜਵੀਰ ਜਵੰਦੇ, ਰਾਜਵੀਰ ਜਵੰਦਾ ਅੱਜ ਨਹੀਂ ਮਰਿਆ, ਰਾਜਵੀਰ ਜਵੰਦੇ ਰੋਜ਼ ਮਰਦੇ ਆ।
ਠੀਕ ਹੈ ਜੀ। ਹਾਂਜੀ। ਹੂੰ
ਫਰਕ ਕਿੰਨਾ ਕੁ ਹੈ? ਇਹ ਸੁਪਰਸਟਾਰ ਸੀ, ਹਾਈਲਾਈਟ ਹੋ ਗਈ ਗੱਲ।
ਹਾਈਲਾਈਟ ਹੋ ਗਿਆ।
ਰਾਜਵੀਰ ਜਵੰਦੇ ਰੋਜ਼ ਮਰਦੇ ਆ, ਰੋਜ਼ ਮਾਵਾਂ ਦੇ ਰਾਜਵੀਰ ਮਰਦੇ ਆ, ਪਰ ਕੋਈ ਪੁੱਛਦਾ ਕੋਈ ਨਹੀਂ। ਸਰਕਾਰਾਂ ਦੀ ਨਲਾਇਕੀ ਆ। ਤੁਸੀਂ ਦੱਸੋ ਇਸ ਗੱਲ ਬਾਰੇ।
ਨਹੀਂ ਬਾਈ ਜੀ, ਦੇਖੋ ਹੁਣ ਮੇਰੇ ਇੱਕ ਚੇਤਾ ਆ ਗਿਆ ਦਿਮਾਗ ਦੇ ਵਿੱਚ ਕਿ ਐਕਸੀਡੈਂਟ ਅੱਜ ਤੋਂ ਦਸ ਸਾਲ ਪੁਰਾਣਾ ਹੋਏਗਾ ਜੀ।
ਠੀਕ ਹੈ।
ਇੱਕ ਵਾਰੀ ਕੀ ਹੋਇਆ ਬਾਈ ਜੀ, ਸਾਡੇ ਹੀ ਨਾ ਮੋਟਰ ਕੋਲ ਇੱਕ ਅਵਾਰਾ ਪਸ਼ੂ ਫੱਟੜ ਹੋ ਗਿਆ ਰਾਤ ਨੂੰ।
ਹੂੰ ਠੀਕ ਹੈ ਜੀ।
ਉਹ ਕਿਵੇਂ ਹੋਇਆ ਇਹਦੇ ਬਾਰੇ ਤਾਂ ਸਾਨੂੰ ਪਤਾ ਨਹੀਂ ਲੱਗ ਪਾਇਆ, ਪਰ ਦੂਜੇ ਦਿਨ ਸਵੇਰੇ ਅਸੀਂ ਕੀ ਦੇਖਦੇ ਵੀ ਇੱਕ ਅਵਾਰਾ ਗਊ।
ਹਾਂ, ਠੀਕ ਹੈ। ਤੁਸੀਂ ਆਪਦਾ ਪਿੰਡ ਵੀ ਦੱਸ ਦਿਓ।
ਮੇਰਾ ਪਿੰਡ ਚਨਾਲ ਖੁਰਦਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪੈਂਦਾ ਜੀ।
ਠੀਕ ਹੈ, ਪਟਿਆਲੇ ਫਤਿਹਗੜ੍ਹ, ਫਤਿਹਗੜ੍ਹ ਚ ਪੈਂਦਾ ਜੀ।
ਤੇ ਦੂਜੇ ਦਿਨ ਬਾਈ ਜੀ ਅਸੀਂ ਕੀ ਕੋਸ਼ਿਸ਼ ਕੀਤੀ ਵੀ ਜਿਹੜਾ ਅਵਾਰਾ ਪਸ਼ੂ ਹੈ ਜੀ, ਵੀ ਇਹਨੂੰ ਆਪਾਂ ਕਿਉਂ ਨਾ ਗਊਸ਼ਾਲਾ।
ਹੂੰ ਉਹ ਪਸ਼ੂ ਫੱਟੜ ਸੀਗਾ ਕਿ ਨਹੀਂ?
ਫੱਟੜ ਹੋ ਗਈ, ਉਹ ਮੈਨੂੰ ਲੱਗਦਾ ਵੀ ਰਾਤ ਦੇ ਹਨੇਰੇ ਸ਼ਾਇਦ ਉਹਦੀ ਕਿਸੇ ਨਾਲ ਟੱਕਰ ਹੋ ਗਈ ਹੋਏਗੀ।
ਠੀਕ ਠੀਕ ਹੈ, ਠੀਕ ਠੀਕ ਹੈ।
ਤੇ ਦੂਏ ਦਿਨ ਮੈਂ ਕੀ ਕੋਸ਼ਿਸ਼ ਕੀਤੀ ਵੀ ਬਾਈ ਜੀ ਇਹਨੂੰ ਕਿਸੇ ਤਰੀਕੇ ਆਪਾਂ ਗਊਸ਼ਾਲਾ ਪਹੁੰਚਾਇਆ ਜਾਏ, ਹਾਂ ਵੀ ਦੇਖੋ ਫੱਟੜ ਹੋ ਗਿਆ।
ਵੀ ਇਹਦੀ ਮਦਦ ਕੀਤੀ ਜਾਏ। ਹੂੰ
ਪਹਿਲਾਂ ਤਾਂ ਮੈਂ ਤਿੰਨ ਚਾਰ ਦਿਨ ਬਾਈ ਜੀ ਉਹਨੂੰ ਉੱਥੇ ਹੀ ਪਾਣੀ ਕੱਖ ਪਾਉਂਦਾ ਰਿਹਾ। ਫਿਰ ਮੈਂ ਕਿਹਾ ਯਾਰ ਮੈਂ ਤਾਂ ਬੰਨੇ ਜਾਵਾਂਗਾ ਇਹਦੇ ਲਈ, ਮੈਂ ਕਿਹਾ ਚਲੋ ਆਪਾਂ ਗਊਸ਼ਾਲਾ ਇਹਨੂੰ ਛੱਡਦੇ ਹਾਂ ਤਾਂ ਕਿ ਇਹਦਾ ਉੱਥੇ ਚੰਗੀ ਤਰ੍ਹਾਂ ਇਲਾਜ ਵੀ ਹੋ ਜੇ ਤੇ ਦੂਆ ਕੀ ਵੀ ਚਲੋ ਇਹਦਾ ਖਾਣਾ ਪਾਣੀ ਉੱਥੇ ਮਿਲਦਾ ਰਹੇ ਇਹਨੂੰ।
ਹੂੰ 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 ਇਲਾਜ ਹੋ ਸਕੇ। ਆਪਾਂ ਇੱਜ਼ਤ ਦਿੰਦੇ ਹਾਂ, ਮਾਤਾ ਦਾ ਦਰਜਾ ਦਿੰਦੇ ਹਾਂ ਨਾ ਆਪਾਂ ਲੋਕ, ਗਊ ਦੀ ਇੱਜ਼ਤ ਮ- ਮੰਨਦੇ ਹਾਂ ਆਪਾਂ ਮਾਤਾ।
ਹਾਂ ਬਿਲਕੁਲ ਬਾਈ ਜੀ। ਤਾਂ ਬਾਈ ਜੀ ਉਸ ਸਿਲਸਿਲੇ 'ਚ ਮੈਂ ਕੀ ਕਰਿਆ ਜੀ, ਮੈਂ ਜਦ ਅੱਜ ਤੋਂ ਦਸ ਸਾਲ ਪੁਰਾਣੀ ਗੱਲ ਹੈ ਜੀ ਇਹ, ਤੇ ਮੈਂ ਕਿਸੇ ਗਊਸ਼ਾਲਾ ਚਲੇ ਗਿਆ ਜੀ।
ਹੂੰ ਠੀਕ ਹੈ ਜੀ।
ਤੇ ਮੈਂ ਉਹਨਾਂ ਨੂੰ ਕਿਹਾ ਜੀ, ਮੇਰੇ ਨੌਨ 'ਚ ਹੀ ਸੀ, ਮੈਂ ਹੁਣ ਨਾਮ ਤਾਂ ਨਹੀਂ ਉਹਨਾਂ ਦਾ ਲਵਾਂਗਾ।
ਠੀਕ ਹੈ।
ਮੈਂ ਕਿਹਾ ਜੀ ਅੰਕਲ ਜੀ ਇਦਾਂ ਕਰਕੇ ਇੱਕ ਗਊ ਆਪਣੇ ਕੋਲ ਇੱਥੇ ਐਕਸੀਡੈਂਟ ਹੋ ਗਿਆ ਜੀ ਆਪਣੀ ਮੋਟਰ ਕੋਲ, ਵੀ ਮੈਂ ਜੀ ਆਪਣੇ ਪੱਲੇ ਤੋਂ ਟੈਂਪੂ ਕਰਕੇ ਉਹਨੂੰ ਇੱਥੇ ਛੱਡ ਜਾਂਦਾ, ਤੁਸੀਂ ਇਹਨੂੰ ਰੱਖ ਲਓਗੇ?
ਹੂੰ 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 ਠੀਕ ਹੈ।
ਉਹ ਕਹਿੰਦਾ ਜੀ ਗਊ ਦਾ ਅਸੀਂ ਰੱਖ ਲਾਂਗੇ, ਪਰ ਤੁਸੀਂ ਇਹ ਗੱਲ ਦੱਸੋ ਤੁਸੀਂ ਗਊਸ਼ਾਲਾ ਨੂੰ ਕੀ ਦੇ ਕੇ ਜਾਓਗੇ?
ਹਾਂ। ਅੱਛਾ, ਗਊ ਰੱਖਣ ਦੇ ਦੇ ਕੇ ਕੀ ਜਾਓਗੇ? ਠੀਕ ਹੈ, ਠੀਕ ਹੈ ਜੀ।
ਬਿਲਕੁਲ ਜੀ। ਮੈਂ ਕਿਹਾ ਜੀ ਗਊ ਰੱਖਣ ਦਾ ਕੀ ਦੇਣਾ ਜੀ, ਵੀ ਮੈਂ ਤਾਂ ਦੇਖੋ ਵੀ ਤਿੰਨ ਚਾਰ ਦਿਨ ਮੈਨੂੰ ਪਹਿਲਾਂ ਵੀ ਹੋ ਗਏ ਮੈਂ ਉਹਦੀ ਸੇਵਾ ਕਰ ਰਿਹਾ।
ਹੂੰ ਪੰਜ ਸੱਤ ਸੌ ਹਜ਼ਾਰ ਲਾਵਾਂਗਾ ਵੀ ਕਿਰਾਏ ਦਾ।
ਹਾਂ ਬਿਲਕੁਲ, ਮੈਂ ਆਪਣੀ ਜੇਬ ਚੋਂ ਲਾਵਾਂਗਾ ਤੇ ਮੈਂ ਇਹਨੂੰ ਤੁਹਾਡੇ ਕੋਲ ਪਹੁੰਚਾ ਦਾਂਗਾ ਜੀ, ਦੇਖੋ ਇੰਨਾ ਕੁ ਮੈਂ ਕਰ ਸਕਦਾ।
ਹੂੰ ਠੀਕ ਹੈ। ਹਾਂ,
ਉਹ ਕਹਿੰਦੇ ਨਹੀਂ ਜੀ ਫੇਰ ਅਸੀਂ ਉਹਨੂੰ ਨਹੀਂ ਰੱਖ ਪਾਵਾਂਗੇ।
ਰੱਖ ਰੱਖ ਨਹੀਂ ਸਕਦੇ। ਅੱਛਾ, ਠੀਕ ਹੈ।
ਉਹ ਕਹਿੰਦੇ ਵੀ, ਮੈਂ ਕਿਹਾ ਜੀ ਫਿਰ ਕੀ ਕਰਨਾ ਪਏਗਾ? ਉਹ ਕਹਿੰਦੇ ਜੀ ਘੱਟੋ ਘੱਟ ਤੁਸੀਂ ਇੱਕ ਤੂੜੀ ਦੀ ਟਰਾਲੀ ਮੈਨੂੰ ਦਿਓ ਤੇ ਕੁਛ ਕੈਸ਼ ਅਮਾਉਂਟ ਦਿਓ।
ਹੂੰ ਹੂੰ ਦਿਓ। ਹੂੰ ਠੀਕ ਹੈ।